ਮੈਂ ਕੈਨਾ ਚੁਣਾਉਂਗਾ ਉਹਦੇ ਸਾਰੇ ਵਾਦੇ ਹਾਂ ਦੇ ਵਿੱਚ ਨੇ ਔਰ ਉਹ ਪੂਰਾ ਕਰਨ ਵਾਲਾ ਹੈ ਔਰ ਪੂਰਾ ਕਰਨਾ ਚਾਹੁੰਦਾ ਹੈ ਲੇਕਿਨ ਉਹ ਕੋਲੀਆ ਮਾਪਰਾ ਚਿਸ ਜਿਹੜਾ ਸ਼ੈਤਾਨ ਹੈ ਉਹ ਨਹੀਂ ਚਾਹੁੰਦਾ ਵਾਦੇ ਪੂਰੇ ਹੋਣ। ਉਹ ਨਹੀਂ ਚਾਹੁੰਦਾ ਕਿ ਉਹ ਬਲੇਸਿੰਗਸ ਤੁਹਾਡੀ ਲਾਈਫ ਵਿੱਚ ਆਉਣ। ਮੈਂ ਤਾਂ ਦੱਸਣਾ ਚਾਹੁੰਦਾ ਮੈਂ ਕੱਲ ਪਰਬੂ ਨੇ ਅਬਰਾਹਾਮ ਨੂੰ ਕਿਹਾ ਸੀ ਕਿ ਮੈਂ ਤੈਨੂੰ ਬੱਚੇ ਦੇਵਾਂਗਾ ਮੈਂ ਤੈਨੂੰ ਵਧਾਵਾਂਗਾ ਲੇਕਿਨ ਹੋਇਆ ਕਿ ਤੁਹਾਨੂੰ ਤੁਹਾਨੂੰ ਇਹ ਸਟੋਰੀ ਪਤਾ ਹੈ ਲੇਕਿਨ ਹੋਇਆ ਕਿ ਪਰਮੇਸ਼ੁਰ ਦੇ ਵਚਨ ਦੇ ਵਿੱਚ ਤੁਸੀਂ ਅਸੀਂ ਪੜ੍ਹਦੇ ਹਾਂ ਤੇ ਜਿਹੜੀ ਉਸ ਦੀ ਪਤਨੀ ਸੀ ओके ਉਸਨੇ ابراہیم ਨੂੰ ਕਿਹਾ ਕਿ ਮੈਂ ਬੱਚੇ ਨੂੰ ਜਨਮ ਨਹੀਂ ਦੇ ਰਹੀ ओके ਕਿੰਨੇ ਸਾਲ ਹੋ ਗਏ ਨੇ 75 ਸਾਲ ਦੀ ਉਮਰ ਦੇ ਵਿੱਚ ਪ੍ਰਭੂ ਨੇ ਉਸ ਨੂੰ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਵਧਾਵਾਂਗਾ ਕਿੰਨੇ ਸਾਲ ਬੀਤ ਗਏ ਲੇਕਿਨ ਕੋਈ ਬੇਬੀ ਨਹੀਂ ਹੋ ਰਿਹਾ ਔਰ ਜਿਹੜੀ ਸਾਰਾ ਸੀ ਉਸ ਦੀ ਪਤਨੀ ਸੀ ਪਵਿੱਤਰ ਵਚਨ ਦੇ ਵਿੱਚ ਲਿਖਿਆ ਉਸਨੇ ابراہیم ਨੂੰ ਕਿਹਾ ਕੀ ਤੂੰ ਜਿਹੜੀ ਸਾਡੀ ਗੋਲੀ ਐ ਤੂੰ ਉਸਦੇ ਨਾਲ ਮੈਰिज ਕਰ ਓਕੇ ਔਰ ਉਸ ਤੋਂ ਹੋ ਸਕਦਾ ਹੈ ਪਰਮੇਸ਼ਰ ਸਾਨੂੰ ਸੰਤਾਨ ਦੇਣੀ ਚਾਹੁੰਦਾ ਹੋ ਸਕਦਾ ਪਰਮੇਸ਼ਰ ਸਾਨੂੰ ਬੱਚੇ ਦੇਣਾ ਚਾਹੁੰਦਾ ਧਿਆਨ ਨਾਲ ਇਸ ਸਟੂਡੈਂਟ ਨੂੰ ਕਹਿੰਦੀ ਕਿ ਮੈਂ ਬੱਚੇ ਨੂੰ ਜਨਮ ਨਹੀਂ ਦੇ ਸਕੀ ਔਰ ਨਾ ਮੈਂ ਬੱਚੇ ਨੂੰ ਜਨਮ ਦੇ ਰਹੀਆਂ ਹੋ ਸਕਦਾ ਹੈ ਪਰਮੇਸ਼ਰ ਉਹਦੇ ਦੁਆਰਾ ਸਾਨੂੰ ਬੱਚੇ ਦੇਣਾ ਚਾਹੁੰਦਾ ਹੈ ओके सो ਇਸੇ ਤਰ੍ਹਾਂ ਜਾਂ ਦੇ ਨਾਲ ਸਿੱਖਣਾ ਡੈਵਲ ਸ਼ੈਤਾਨ ਸਾਡੇ ਬੇ ਨੂੰ ਡਾਇਵਰਟ ਕਰ ਦਿੰਦਾ ਹੈ ਕਮਾ ਦਿੰਦਾ ਅਸੀਂ ਪੈਸਾ ਕਮਾਉਣਾ ਚਾਹੁੰਦੇ ਹਾਂ ਅਸੀਂ ਵੱਧਣਾ ਚਾਹੁੰਦੇ ਹਾਂ ਅਸੀਂ ਉੱਚੇ ਹੋਣਾ ਚਾਹੁੰਦੇ ਹਾਂ ਪ੍ਰਭੂ ਦੇ ਵਾਅਦੇ ਵੀ ਸਾਨੂੰ ਪਤਾ ਹੈ ਕਿ ਉਹਨੇ ਸਾਡੇ ਨਾਲ ਵਾਅਦੇ ਕੀਤੇ ਨੇ ਉਹਨੇ ਸਾਡੇ ਨਾਲ ਪ੍ਰੋਮਿਸ ਕੀਤੇ ਨੇ ਲੇਕਿਨ ਡੈਵਲ ਸ਼ੈਤਾਨ ਲਿਆ ਕੇ ਆਪਣਾ ਕੀ ਕਹ ਲੋ ਕੀ ਇੱਕ ਵੇ ਆਪਣੀ ਸੈਟਿੰਗ ਦੇ ਦਿੰਦੇ ਕਿ ਨਹੀਂ ਐਦਾਂ ਨਹੀਂ ਐਦਾਂ ਤੂੰ ਵਧੇਗਾ ਐਦਾਂ ਤੇਰੇ ਕੋਲੇ ਪੈਸਾ ਆਏਗਾ ਐਦਾਂ ਤੂੰ ਚੋਏਂਗਾ ਐਦਾਂ ਤੇਰੀ ਤਰੱਕੀ ਹੋਈ ਐਦਾਂ ਇਹ ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹਵਾ ਐਣੀ ਵੇ ਕੋਈ ਵੀ ਰਸਤਾ ਜਿਹੜਾ ਪਰਮੇਸ਼ਵਰ ਦੇ ਵੱਲੋਂ ਨਹੀਂ ਹੈਗਾ ਆ ਡੋਨਟ ਰਿਲੀਜੀਨਿਜ਼ਮ ਜਿਹੜਾ ਰਸਤਾ ਪਰਮੇਸ਼ਵਰ ਦੇ ਵੱਲੋਂ ਨਹੀਂ ਜਿਹੜੀ ਸੈਟਿੰਗ ਪਰਮੇਸ਼ਵਰ ਦੇ ਵੱਲੋਂ ਨਹੀਂ ਜੋ ਪਰਮੇਸ਼ਰ ਨੇ ਨਹੀਂ ਕੀਤਾ ਡੋਂਟ ਟੂ ਇਚ ਸਵਾਲ ਨਹੀਂ ਕਰਨਾ ਓਕੇ ਸਵਾਲ ਨਹੀਂ ਕਰਨਾ ਉਸ ਦੇ ਉਸ ਦੇ ਉਸ ਸੈਟਿੰਗ ਦੇ ਵਿੱਚ ਨਹੀਂ ਜਾਣਾ ਪ੍ਰਭੂ ਦੇ ਵਾਅਦਿਆਂ ਦੇ ਉੱਤੇ ਖੜੇ ਰਹਿਣਾ ਪ੍ਰਭੂ ਦੇ ਵਾਅਦਿਆਂ ਦੇ ਉੱਤੇ ਤੱਕੜੇ ਰਹਿਣਾ ਸਮੋਲਿਆ ਸ਼ਿਕਾਪਰਾ ਸਕਲੋ ਇਹਨੂੰ ਮੇਰੇ ਕੋਲੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਬੜੇ ਇੱਕ ਵਾਰ ਮੈਂ ਵੇਸੀ ਔਰ ਅਜਵੀ ਨੇ ਇਕੱਠਾ ਕਰਦੇ ਸੀ ਸੀ ਔਰ ਅਜਵੀ ਹੈ ਲੇਕਿਨ ਮੈਨੂੰ ਪਤਾ ਹੈ ਕਿ ਉਹ ਸੈਟਿੰਗ ਉਹ ਵੇ ਆਊਡੋਰ ਪਰ ਮਿਸ਼ਰ ਦੇ ਵੱਲੋਂ ਨਹੀਂ ਹੈ ਉਹ ਸੈਟਿੰਗ ਪ੍ਰਭੂ ਦੇ ਵੱਲੋਂ ਨਹੀਂ ਸੋ ਮੈਂ ਇਹ ਨਹੀਂ ਕਰ ਸਕਦਾ ਕੀ ਜਿਹੜੀ ਪ੍ਰਭੂ ਦੀ ਸੈਟਿੰਗ ਛੱਡਾ ਜਿਹੜਾ ਪ੍ਰਭੂ ਨੇ ਵੇ ਦਿੱਤਾ ਉਹਨੂੰ ਛੱਡਾ ਔਰ ਦੂਸਰੀ ਸੈਟਿੰਗ ਨੂੰ ਵੇ ਨੂੰ ਕਰਕੇ ਉਸ ਤੋਂ ਆਪਣੀ ਬਲੇਸਿੰਗ ਨੂੰ ਲੈਣਾ ਚਾਹੀਦਾ ਸੋ 에 ਸੇਮ ਜਿਹੜੀ ਵੇ ਸੀ ਉਹ ਹਾਜਰਾਂ ਨੇ ਸੌਰੀ ਸਾਰਾ ਨੇ ਕਰਨ ਦੀ ਕੋਸ਼ਿਸ਼ ਕੀਤੀ ਉਸਨੇ ਕਿਹਾ ਮੈਂ ਤਾਂ ਬੱਚੇ ਨੂੰ ਜਨਮ ਨਹੀਂ ਦੇ ਰਹੀ ਪ੍ਰਭੂ ਨੇ ਬੋਲਿਆ ਜਰੂਰ ਹੈ ਹੋ ਸਕਦਾ ਮੇਰੇ ਮੇਰੇ ਤੋਂ ਨਹੀਂ ਹੋਏਗਾ ਹੋ ਸਕਦਾ ਜਿਹੜੀ ਮੇਰੀ ਗੋਲੀ ਆ ਉਸ ਤੋਂ ਪਰਮੇਸ਼ਰ ਮੈਨੂੰ ਬੱਚੇ ਦੇ ਬਟ ਪ੍ਰਭੂ ਨੇ ਇਹ ਤਾਂ ਨਹੀਂ ਸਿੱਕਿਆ ਕਿ ਮੈਂ ਗੋਲੀ ਤੋਂ ਤੈਨੂੰ ਬੱਚੇ ਦਾਂਗਾ ਪ੍ਰਭੂ ਨੇ ਤਾਂ ਕਿਹਾ ਸੀ ਕਿ ਮੈਂ ਤੈਨੂੰ ਬੱਚੇ ਦਾਂ ਤੈਨੂੰ ਵਧਾਵਾਂਗਾ ਤੈਨੂੰ ਬਲੈਸ ਕਰਾਂ ਤੇਰੀ ਸੰਤਾਨ ਨੂੰ ਜਿਹੜਾ ਅੱਗੇ ਲੈ ਕੇ ਜਾਵਾਂ ਕਿਨੇ ਜਿੰਨੇ ਸਿੱਖੇ Thank you, Jesus. لیکن حاج جڑی جی سارا سی وہ اپنی, اپنی احساب دینا، اپنے حساب مائنڈ یو نو طریقے کوشش کی اور بچن بچ لکھا ابراہم نے اس دن الچھادی شادی کی میرج بھی کی اس تو سنتان بھی ہوئی لیکن پربھو پربھو نے کیا کہ نہیں میں اے نہیں سی میں نہیں چھوڑا جڑا میرا وعدہ ہے وہ گولی تو نہیں اوکے کسے ہور تو نہیں تیری خود دی جڑی وائف یا پتنی ہے میں تن اس سے تو ہی bless کراں اس سے تو ہی تنوں جڑے بچے نے انہاں نوں دعا ਅਬਰਾਹਮ ਨੇ ਜਿਹਨੂੰ ਵਿਸਾਲਦਾ ਹੋ ਗਿਆ। ਪਰ ਜਦੋਂ ਲਾਸਟ ਤੇ ਪ੍ਰਭੂ ਨੇ ਉਸ ਨੂੰ ਵਿਜ਼ਨ ਦਿੱਤਾ। ਪਰ ਵਚਨ ਦੇ ਵਿੱਚ ਲਿਖਿਆ ਜਿਹੜੀ ਹਾਜ਼ਰਾ ਸੋਰੀ ਸਾਰਾ ਉਸਦੀ ਪਤਨੀ ਸੀ। ਜਦੋਂ ਪ੍ਰਭੂ ਉਸ ਨੂੰ ਕਹਿ ਰਿਹਾ ਸੀ ਮੈਂ ਤੈਨੂੰ ਬੱਚੇ ਦਵਾਂ। ਮੈਂ ਤੈਨੂੰ ਬਤਾਵਾਂਗਾ। ਪਰ ਵਚਨ ਦੇ ਵਿੱਚ ਕਿ ਜਿਹੜੀ ਸਾਰਾ ਇਹ ਉਹ ਹੱਸਣ ਲੱਗੀ। ਪਰ ਵਚਨ ਦੇ ਵਿੱਚ ਕਿ ਸਾਰਾ ਹੱਸਦੀ। ਕਿਉਂ? ਕਿਉਂਕਿ ਉਸਦੀ ਏਜ ਬਹੁਤ ਜ਼ਿਆਦਾ ਹੋ ਚੁੱਕੀ। ਓਲਡ ਹੋ ਚੁੱਕ ਬਜ਼ੁਰਗ ਹੋ ਚੁੱਕ ਕਹਿੰਦੇ ਕਿ ਹੁਣ ਤਾਂ ਮੈਂ ਬਜ਼ੁਰਗ ਹੋ ਗਈ ਹੁਣ ਮੈਂ ਯੋਗ ਹੀ ਨਹੀਂ ਹੈ ਕਿ ਬੱਚੇ ਨੂੰ ਜਨਮ ਦੇ ਸਕਾਂ ਹਰ ਪ੍ਰਭੂ ਕਹਿ ਰਿਹਾ ਕਿ ਹੁਣ ਤੂੰ ਬੱਚੇ ਨੂੰ ਜਨਮ ਦੇਵੇਂਗੀ ਮੈਂ ਤੈਨੂੰ ਬੱਚੇ ਦਾਂਗਾ ਐਨੇ ਸਾਲ ਹੋ ਗਏ ਨੇ ਮਿਲੇ ਤਾਂ ਹੈ ਲੇਕਿਨ ਹੁਣ ਮਿਲਣਗੇ ਹੁਣ ਹੋਏਗਾ ਮੇਰੇ ਨਾਲ ਲੇਕਿਨ ਯਾਦ ਰੱਖਣਾ ਆਪਣੀ ਡੈਡੀ ਤੇ ਲਿਖ ਗਾ ਇਜ਼ ਓਕੇ پرومیس نو پورا کرومس کر okay. کیپر پربھو وائدے نو رکھن والا اور پورا کرنے ہے اوکے اس نے ابراہم کیا کہ چاہے تو بزرگ ہو گئے تیری وائف بزرگ ہو بزرگ لیکن میں اپنے وائدے نو پورا ضرور کر ਡੈਫੀਨੇਟਲੀ ਹੋਏਗਾ ਪੱਕਾ ਹੋਏਗਾ 100% ਹੋਏਗਾ ਪਰ ਪਵਿੱਤਰ ਵਚਨ ਵਿੱਚ ਲਿਖਿਆ ਹੈ ਆਰ ਪਰਮੇਸ਼ਵਰ ਦੀ ਗ੍ਰੇਸ ਕਿਰਪਾ ਨਾਲ ਦਿੱਤੇ ਹੋਈ ਪਰ ਵਚਨ ਦੇ ਵਿੱਚ ਲਿਖਿਆ ਚਾਹੇ ਉਹ ਬਜ਼ੁਰਗ ਹੋ ਜੀ ਲੇਕਿਨ ਲੇਕਿਨ ਉਸ ਬਜ਼ੁਰਗ ਆਵਸਤਾ ਦੇ ਵਿੱਚ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਆ ਸਾਰਾ ਨੇ ਕਨਸੀਵ वे बी कंसीव इसहाक को कंसीव ਕੀਤਾ اور بیٹے ਨੂੰ جنم دیتا اوکے پرمેશور نے اپنا وعدہ پرومیس پورا کر دیا۔ ਧਿਆਨ ਦੇ ਨਾਲ ਸਿੱਖਣਾ ਜਿੰਨੇ ਮੈਡੀਕਲ ਧਿਆਨ ਦੇ ਨਾਲ ਸਿੱਖਣਾ ਜਿੰਨੇ ਮੈਡੀਕਲ ਦੀ ਅੰਡਰਸਟੈਂਡਿੰਗ ਸੀ ਜਿੰਨੀ ਮੈਡੀਕਲ ਦੀ ਟੀਚਿੰਗ ਸੀ ਜਾਣ ਸੀ ਕਿ ਅੱਜ ਕੱਲ ਕਿਸ ਸੁਣਦੇ ਹੋਗੇ ਨਾ ਵੇਬੀ 40 ਸਾਲ ਤੋਂ ਬਾਅਦ ਜਿਹੜਾ ਵੀ ਵੀ ਨਹੀਂ ਹੋ ਸਕਦਾ ਮੇਬੀ ਆਕਾਜ਼ੰਦਾ ਮੇਬੀ ਮੁਸ਼ਕਿਲ ਹੋ ਜਾਂਦਾ ਹੈ ਇਦਾਂ ਜਿੰਨੇ ਮੈਡੀਕਲ ਲਾਅ ਸੀ ਥਿਊਰੀ ਸੀ ਡਾਕਟਰਾਂ ਦੀ ਥਿਊਰੀ ਸੀ ਸਾਰੀ ਸਾਰੀ ਪੇ ਲੋ ਅਬਰਾਹਮ ਨਰਟਨ 90 ਸਾਲ ਦਾ ਹੈ ਪਰ ਮੇਬੀ ਜਿਹੜੀ ਸਾਰਾ ਮੇਬੀ ਕੋਈ 2 ਸਾਲ 3 ਸਾਲ ਦਾ ਲੋ ਛੋਟੀ ਲਾਲੋ ਜਾਂ ਵੱਡੀ ਲਾਲੋ ਕਿ ਪ੍ਰਭੂ ਨੇ ਚੰਦਨਾ ਸਿੱਖਣਾ ਮੈਂ ਕੁਛ ਕਹਿਣ ਲਗਵਾ ਪ੍ਰਭੂ ਨੇ ਆਪਣਾ ਵਾਅਦਾ ਪੂਰਾ ਕਰਨ ਦੇ ਲਈ ਸਾਰੇ ਗਿਆਨ ਸਾਰੇ ਕਾਨੂੰਨ ਸਾਰੀ ਮੈਡੀਕਲ ਦੀ ਅੰਡਰਸਟੈਂਡਿੰਗ ਉਸ ਨੂੰ ਤੋੜ ਦਿੱਤਾ ਸਿਰਫ ਆਪਣੇ ਵਾਦੇ ਆਪਣੇ ਪ੍ਰੋਮਿਸ ਨੂੰ ਪੂਰਾ ਕਰਨ ਦੇ ਮੈਂ ਸੁਪੋਰੀਆ ਸਿੰਦਨ ਲਬਾ ਮੈਂ ਪਵਿੱਤਰ ਆਤਮਾ ਤੋਂ ਸੁਣ ਰਿਹਾ ਪ੍ਰਭੂ ਤੁਹਾਡੀ ਲਾਈਫ ਦੇ ਵਿੱਚ ਆਪਣੇ ਵਾਅਦੇ ਨੂੰ ਪੂਰਾ ਕਰਨ ਦੇ ਲਈ ਸਾਰੀ ਚੋਰੀ ਸਾਰੀ ਅੰਡਰਸਟੈਂਡਿੰਗ ਸਾਰੇ ਕੁਰੁੰਨ ਨੂੰ ਤੋੜੇਗਾ ਔਰ ਤੁਹਾਨੂੰ ਬਤਾਏਗਾ ਤੁਹਾਨੂੰ ਉੱਚਿਆ ਕਰੇਗਾ ਤੁਹਾਨੂੰ ਅਮੀਰ ਕਰੇਗਾ ਤੁਹਾਨੂੰ ਬles ਕਰੇਗਾ ਤੁਹਾਡੀ ਤਰੱਕੀ ਕਰਾਏਗਾ ਬਲੀਫ ਕਰੋ ਇਟ ਵਿਲ ਹੈਪਨ ਇਹ ਹੋਏਗਾ ਪ੍ਰਭੂ ਯੇਸੂ ਦੇ ਸਮਰਤੀ ਜਲਾਲੀ ਸਵੀਟੈਸਟ ਨਾਮ ਦੇ ਉਸ ਬਟਾ ਆਮੀਨ ਬਟਾ ਆ ਅਗਰ ਤੁਸੀਂ ਇਹਨਾਂ ਸ਼ਬਦਾਂ ਤੇ ਬਲੀਵ ਕਰ ਰਹੇ ਹੋ ਮੈਂ ਪ੍ਰਭੂ ਦੀ ਨੌਂ ਚਿੰਗ ਨੂੰ ਮਹਿਸੂਸ ਕਰਦਾ ਹਾਂ ਜਦੋਂ ਮੈਂ ਬੋਲ ਰਿਹਾ ਹਾਂ ਅਭਿਸ਼ੇਕ ਨੂੰ ਮਹਿਸੂਸ ਮਹਿਸੂਸ ਕਰਦਾ ਹਾਂ ਕਿ ਅਗਰ ਅਬਰਾਹਮ ਨੇ ਪਰਮੇਸ਼ਵਰ ਵਾਅਦਾ ਕਰ ਸਾਰੇ ਕਾਨੂੰਨ ਤੋੜ ਸਕਦਾ ਹੈ ਕਾਨੂੰਨ ਟੁੱਟੇ ਮੈਡੀਕਲ ਦੇ ਕਿੰਨ ਕੁੱਤੇ ਜਿਹੜੇ ਡਾਕਟਰਾਂ ਦੀ ਥਿਊਰੀ ਸੀ ਉਹ ਟੁੱਟਦੀ ਨੈਚੁਰਲ ਜਿਹੜੇ ਲਾਅ ਸੀ ਉਹ ਟੁੱਟ ਗਏ ਯੂ نو ਵਚਨ ਦੇ ਵਿੱਚ ਲਿਖਿਆ ਯੂ نو ਜੀਸਸ ਮੰਗ ਉਸ ਸ਼ਬਦ ਮ ਉਰਯਾ ਲਕਮਸ ਨੂੰ ਸੁਪਨੇში ਆਇਆ। ਇਹੋ ਪਾਰਾਂ ਦੇ ਉਤਪਤ ਪਾਰਾਂ ਦੀ ਗਿਆਨ ਵਿੱਚ ਲਿਖਿਆ ਅਬਰਾਹਮ ਔਰ ਸਾਰਾ ਬੁੱਢੇ ਔਰ ਵੱਡੀ ਉਮਰ ਦੇ ਸਨ ਅਤੇ ਸਾਰਾ ਤੋਂ ਤੀਵੀਆਂ ਵਾਲੀ ਹਾਲਤ ਬੰਦ ਹੋ ਗਈ ਸੀ। ਮੈਂ ਫਿਰ ਪੜਨਾ ਚੁਣਾਵਾ। ਅਬਰਾਹਮ ਸਾਰਾ ਬੁੱਢੇ ਔਰ ਵੱਡੀ ਉਮਰ ਦੇ ਸਨ ਔਰ ਸਾਰਾ ਤੋਂ ਤੀਵੀਆਂ ਵਾਲੀ ਹਾਲਤ ਬੰਦ ਹੋ ਗਈ ਸੀ that means ਜਦੋਂ ਤੁਸੀਂ ਇਸ ਨੂੰ ਡੀਪ ਸਟਡੀ ਕਰਦੇ ਹੋ ਪੜੋਗੇ ਸਮਝੋਗੇ that means ਕਿ ਸਾਰਾ ਬੱਚੇ ਨੂੰ ਜਨਮ ਨਹੀਂ ਸੀ ਦੇ ਸਕਦੀ ਕਿਉਂਕਿ ਉਹ ਏਜ ਖਤਮ ਹੋ ਚੁੱਕੀ ਸੀ ਲੇਕਿਨ ਗॉड ਪਰਮੇਸ਼ਰ ਨੇ ਆਪਣੇ ਪ੍ਰੋਮਿਸ ਨੂੰ ਆਪਣੇ ਵਾਅਦੇ ਨੂੰ ਪੂਰਾ ਕੀਤਾ ਵੀ ਅਮਨ ਕਹਿ ਸਕਦਾ ਹੈ ਔਰ ਇਬਰਾਨੀਆਂ ਦੇ ਵਿੱਚ ਆਪਾਂ ਪੜ ਰਹੇ ਆ ਇਬਰਾਹਿਮ ਨੇ ਤੀਰਜ ਦੇ ਨਾਲ ਉਹਨਾਂ ਵਾਅਦੇ ਨੂੰ ਪ੍ਰਾਪਤ ਹੋຊੀਂਦਾ ਲਗਦਾ ਸੀ ਤੀਰਜ ਦੇ ਨਾਲ ਉਹਨਾਂ ਵਾਅਦੇ ਨੂੰ ਪ੍ਰਾਪਤ ਕੀਤਾ ਕਿਨੇ ਜਨੇ ਸਮਝ ਜੇ ਜੇ ਸਾਰਾ ਤੇਤੀਵੇਂ ਵਾਲੀ ਹਾਲਤ ਬੰਦ ਹੋ ਸਕਦੀ ਡੈਟ ਮੀਨਸ ਯੋ ਬੱਚੇ ਯੋਗ ਨਹੀਂ ਹੈ ਕਿ ਬੱਚੇ ਨੂੰ ਜਨਮ ਦੇ ਸਕਦੇ ਤੁਸੀਂ ਯੋਗ ਨਹੀਂ ਹੋ ਸਕਦੇ ਤੁਸੀਂ ਅਮੀਰ ਹੋ ਹੋ ਸਕਦਾ ਤੁਸੀਂ ਯੋਗ ਨਾ ਹੋਵੋ ਕਿ ਤੁਸੀਂ ਅਮੀਰ ਹੋ ਤੁਸੀਂ ਬਦੋ ਤੁਸੀਂ ਤਰੱਕੀ ਕਰੋ ਤੁਸੀਂ ਯੋਗ ਨਾ ਹੋ ਕਿ ਨਵਾਂ ਘਰ ਖਰੀਦ ਸਕੋ ਹੋ ਸਕਦਾ ਤੁਸੀਂ ਯੋਗ ਨਾ ਹੋ ਕਿ ਤੁਸੀਂ ਫੋਰਨ ਕੰਟਰੀ ਦੇ ਵਿੱਚ ਜਾ ਸਕੋ ਹੋ ਸਕਦਾ ਤੁਸੀਂ ਯੋਗ ਨਾ ਹੋ ਜੋ ਡ੍ਰੀਮ ਤੁਸੀਂ ਦੇਖਿਆ ਹੈ ਕਿ ਉਹ ਕਿਵੇਂ ਪੂਰਾ ਹੋਏਗਾ ਹੋ ਸਕਦਾ ਤੁਸੀਂ ਯੋਗ ਨਾ ਹੋ ਕਿ ਜਿਹੜਾ ਡ੍ਰੀਮ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਜੋ ਦਰਸ਼ਨ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਉਹ ਕਿਵੇਂ ਪੂਰਾ ਹੋਏ ਮੇਬੀ ਤੁਹਾਡਾ ਸੋਚ ਹੋ ਸਕਦੀ ਹੈ ਕਿ ਬਹੁਤ ਵੱਡੀ ਕੰਪਨੀ ਨੂੰ ਰੇਜ਼ ਕਰਨਾ ਬਹੁਤ ਵੱਡਾ ਬਿਜ਼ਨਸ ਕਰਨਾ ਬਹੁਤ ਵੱਡੀ ਜੌਬ ਕਰਨਾ ਬਹੁਤ ਵੱਡਾ ਪੈਸਾ ਅਰਨ ਕਰਨਾ ਨਵੀਆਂ ਕਾਰਾਂ ਲੈਣੀਆਂ ਨਵੀਂ ਕੋਠੀ ਬਣੀ ਮੇਬੀ ਇਹ ਸਾਰਾ ਕੁਝ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਹੋਵੇਗਾ ਕਿ ਕਰੋੜਾ ਰੁਪਏ ਮੇਰੇ ਕੋਲੇ ਹੋਣ ਉਹ ਬੜਾ ਅਮੀਰ ਬੰਦਾ ਬਣ ਜਾਵਾਂ ਇਹੋ ਜੇ ਉਹੋ ਜੇ ਇਹ ਸਾਰਾ ਕੁਝ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਿਹਾ ਹੈ ਤਾਨੂੰ ਇੱਕ ਪਾਸੇ ਵੀ ਲੱਗ ਰਿਹਾ ਹੋਵੇ ਕਿ ਮੈਂ ਇਸ ਯੋਗ ਨਹੀਂ ਪਰ ਯਾਦ ਰੱਖਣਾ ਸਾਰਾ ਉਸ ਤੋਂ ਤੀਮੀ ਵਾਲੀ ਹਾਲਤ ਬੰਦ ਹੋ ਚੁ ਇਸ ਯੋਗ ਨਹੀਂ ਸੀ ਪਰ ਚੰਚਨ ਦੇ ਸਕਿਆ ਲੇਕਿਨ ਗੋਡ ਪਰਮੇਸ਼ੁਰ ਨੇ ਆਪਣੇ ਵਾਅਦਨ ਪੂਰਾ ਕੀਤਾ ਸੋ ਤੁਸੀਂ ਹੋ ਸਕਦਾ ਹੈ ਕਿ ਉਸ ਯੋਗ ਨਾਲ ਇਹ ਇਹ ਤੁਹਾਨੂੰ ਲੱਗੇ ਕਿ ਵਾਅਦੇ ਪੂਰੇ ਹੋਣ ਇਹ ਪ੍ਰੋਮਿਸ ਪੂਰੇ ਹੋਣ ਬਟ ਅਗਰ ਤੁਸੀਂ ਪਰਮੇਸ਼ੁਰ ਦੇ ਫੇਵਰਟ ਬੇਟੇਓ ਫੇਵਰਟ ਬੇਟੀਆਂ ਹੋ ਪਾਪ ਦੇ ਨਾਲ ਕੋਈ ਵੀ ਕੰਪਰੋਮਾਈਜ਼ ਕਰਨ ਵਾਲੇ ਨਹੀਂ ਪਾਪ ਦੇ ਵਿੱਚ ਜਾਣ ਵਾਲੇ ਨਹੀਂ ਅਨਯਾਗ ਕਰੀ ਕਰਨ ਵਾਲੇ ਨਹੀਂ ਓਕੇ ਕਿਸੇ ਵੀ ਲਵ ਅਫੇਅਰ ਦੇ ਵਿੱਚ ਜਾਣ ਵਾਲੇ ਨਹੀਂ ਪਰ ਬਲੀਵ ਕਰੋ ਪਰਮੇਸ਼ੁਰ ਆਪਣੇ ਵਾਅਦੇ ਦੀ ਰਿਲਾਈਫ ਵਿੱਚ ਪੂਰਾ ਕਰਨ ਵਾਲਾ ਪਰਮੇਸ਼ੁਰ ਦਿੱਤੇ ਗੇ ਪ੍ਰੋਮਿਸ ਪਰ ਰਿਲਾਈਫ ਵਿੱਚ ਪੂਰੇ ਹੋਣ ਵਾਲੇ ਉਹ ਵਾਅਦਿਆਂ ਦਾ ਪੱਕਾ ਹੈ ਵਾਅਦਿਆਂ ਨੂੰ ਪੂਰਾ ਕਰਨ ਵਾਲਾ اور پربو پربو دے دے وچ پربوچنگ پربھو دے وچ ہو کے ایز اے ٹوزن مین آف گاڈ چونے ہویا جن ہونے کے ناتے کر میں تو ڈلیئر کر دا پروفسائی کر دا کہ جس بلیسنگ دے تسی یوگ بھی نہیں ہو کے جس گریس دے تسی یوگ بھی نہیں ہو انکلوڈنگ می لیکن جو تسی سوچا ہے تاڑی سوچ تو بھی ود ہوئے آتما سے بھرے ہوئے بچنوں کو سننے کے لیے اور پرب کے ادب کاموں کی گواہیوں کو سننے کے لیے آپ ہمارے یو چینل کو سبسکرائب کریں اور فیس بک انسٹاگرام پر ہمارے پیج کو فالو کریں دھنیہ